ਤੇ ਮੇਰੀ ਪੋਸਟਿੰਗ ਹੈ ਕਲਾਸ ਚਾਰ ਦੀ।
ਠੀਕ ਹੈ ਜੀ।
ਤੇ ਸੀਵੀਐਚ ਆਪਣੇ ਲਾਲੇਆਣੇ ਜੀ।
ਲਾਲੇਆਣੇ ਤੋਂ?
ਹਾਂਜੀ।
ਤੇ ਤੁਸੀਂ ਮਤਲਬ ਤੁਹਾਡੀ ਡਿਊਟੀ ਲ- ਲਾਲੇਆਣੇ ਪਿੰਡ ਦੇ ਵਿੱਚ, ਆਪਣੇ ਕਮਾਲ
ਲਾਲੇਆਣਾ ਤੇ ਕਮਾਲੂ, ਆਹ ਤਿੰਨ ਪਿੰਡਾਂ ਦੇ ਵਿੱਚ ਡਿਊਟੀ ਹੈ ਜੀ।
ਤਿੰਨ ਪਿੰਡਾਂ ਦੇ ਵਿੱਚ ਹੈ। ਤੁਸੀਂ ਇਹ ਘਰ ਘਰ ਜਾ ਕੇ ਲਾ ਰਹੇ ਹੋ?
ਇਹ ਲੰਪੀ ਸਕਿਨ ਦੀ ਕੋਈ ਵੀ ਵੈਕਸੀਨ ਹੈ, ਗਲ ਘੋਟੂ ਦੀ ਲਵਾਇਆ ਕਰੋ ਤੇ।
ਇਹ ਆਪਣੇ ਜਿਹੜੀ ਐਫਐਮਡੀ ਕਹਤੀ ਤੁਸੀਂ, ਜਿਹੜੀਆਂ ਜਿੰਨੀਆਂ ਵੈਕਸੀਨ ਹੁੰਦੀਆਂ, ਇਹ ਮਤਲਬ ਮਹਿਕਮਾ ਵੀ ਦਿੰਦਾ ਇਹ ਨਾ ਲਾਉਂਦਾ ਹੈ?
ਇਹ ਮਹਿਕਮਾ ਦਿੰਦਾ ਜੀ, ਪੰਜਾਬ ਸਰਕਾਰ ਦਿੰਦੀ ਹੈ।
ਅੱਛਾ।
ਹਾਂ।
ਇਹ ਮਰ ਘਰ ਘਰ ਜਾ ਕੇ ਲਾ- ਹਾਂ, ਇਹਦਾ ਕੋਈ ਚਾਰਜ ਵਗੈਰਾ ਕੁਛ ਹੈ ਤਾਂ ਨਹੀਂ?
ਘਰ ਘਰ ਜਾ ਕੇ। ਇਹਦਾ ਕੋਈ ਚਾਰਜ ਨਹੀਂ ਹੈਗਾ ਜੀ।
ਫ੍ਰੀ ਆਫ ਕਾਸਟ ਹੈ?
ਹਾਂ, ਫ੍ਰੀ ਆਫ ਕਾਸਟ ਹੈ ਜੀ।
ਠੀਕ ਹੈ। ਤੁਸੀਂ ਮਤਲਬ ਐਫਐਮਡੀ ਵੀ ਲਾ ਗਏ ਹਨਾ?
ਹਾਂ, ਪਹਿਲਾਂ ਐਫਐਮਡੀ ਲਾ ਗਏ ਸੀ।
ਹਾਂ, ਉਦੋਂ ਪਹਿਲਾਂ ਕਿਹੜੀ ਲਾ ਕੇ ਗਏ ਸੀਗੇ?
ਉਹ ਤੋਂ ਪਹਿਲਾਂ
ਹੈ। ਤੋ ਇਹ ਫੁੱਕ ਦਾ ਟਾਈਮ ਹੈ। ਇਹ ਪਿੰਡ ਕੱਢ ਕੇ ਇਹਨਾਂ ਦੀ ਜਿਹੜੀ ਬਿਮਾਰੀ ਸੀਗੀ, ਉਹ ਉਹਦਾ ਕਰਕੇ ਡਾਕਟਰ ਸਾਹਿਬ ਇੱਥੇ ਆਏ ਸੀਗੇ ਤੇ ਹੁਣ ਦੂਸਰੀ ਸਾਈਡ ਲਾਈ ਜਾਂਦੇ ਹੈਗੇ। ਛੋਟੇ ਬੱਚੇ ਵੀ ਛੱਡੇ ਇਹਨਾਂ ਨੇ, ਜਿਹੜਾ ਮਹੀਨੇ ਕੁ ਦਾ, ਦੂਸਰੀ ਸਾਈਡ ਲਾਈ ਜਾਂਦੇ ਹੈਗੇ। ਛੋਟੇ ਬੱਚੇ ਵੀ ਛੱਡੇ ਇਹਨਾਂ ਨੇ, ਜਿਹੜਾ ਮਹੀਨੇ ਕੁ ਦਾ ਬੱਚਾ ਸੀਗਾ ਤਕਰੀਬਨ ਉਹ ਛੱਡਤਾ ਤੇ ਬਾਕੀ ਤਕਰੀਬਨ ਇਹ ਇੱਧਰ ਲਾਈ ਜਾਂਦੇ ਹੈਗੇ, ਦੂਸਰੇ ਪਾਸੇ ਪਸ਼ੂ ਲਾਈ ਜਾਂਦੇ ਹੈਗੇ, ਦੂਸਰੇ ਪਾਸੇ ਪਸ਼ੂ ਸੀਗੇ।
ਉਹ ਕਿੰਨੇ- ਉਹ ਕਿੰਨੇ ਉਹ ਕਿੰਨੇ ਚਿਰ ਦਾ ਹੈ ਇੱਥੇ?
ਵਿੱਚ ਨਾ ਬੋਲੀ ਜਾਏ, ਮੈਂ ਤਾਂ ਲੈ ਲਿਆ ਸੋਥੋਂ ਮੈਂ। ਇਹ ਵੀਰੇ ਆਵਾਜ਼ ਆਈ ਜਾਊ ਤੁਹਾਡੀ ਵਿੱਚ, ਕਿੱਧਰ ਤੁਸੀਂ ਵੈਕਸੀਨ ਕਰੀ ਜਾਂਦੇ ਹੋ। ਸੋ ਇਹ ਵੈਕਸੀਨ ਤੁਸੀਂ ਵੈਕਸੀਨ ਕਰੀ ਜਾਂਦੇ ਹੋ। ਸੋ ਇਹ ਵੈਕਸੀਨ ਲਾਉਣ ਆਏ ਸੀ ਡਾਕਟਰ ਸਾਹਿਬ, ਵੈਕਸੀਨ ਲਾਉਣ ਆਏ ਸੀ ਡਾਕਟਰ ਸਾਹਿਬ। ਫਾਰਮ ਹੈ ਜੇ ਜੇ dairy farm, ਜੇ ਜੇ ਡੇਅਰੀ ਫਾਰਮ ਕਮਾ ਫਾਰਮ ਹੈ ਜੇ ਜੇ dairy farm, ਜੇ ਜੇ ਡੇਅਰੀ ਫਾਰਮ Kamalu ਪਿੰਡ ਦੇ ਵਿੱਚ ਹੈ।